ਇਹ ਮਤੇ ਪਾਏ ਆ ਪਿੰਡਾਂ 'ਚ ਬਹੁਤ ਸਾਰੇ ਸਰਪੰਚਾਂ ਨੇ ਵੀ ਅਸੀਂ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਹੋਵਾਂਗੇ, ਠੀਕ ਆ। ਤੇ ਇੱਧਰ ਤੁਸੀਂ ਦੇਖ ਲਓ, ਸਰਪੰਚ ਸਾਹਿਬ ਖੁਦ ਨਸ਼ੇ ਦੇ ਵਿੱਚ ਫੜੇ ਗਏ ਆ। ਤੁਸੀਂ ਕਮਾਲ
ਕੌਣ ਕਹਿੰਦਾ? ਅਸੀਂ ਤਾਂ ਆਪ ਮੂਹਰੇ ਹੋ ਕੇ ਮਤਾ ਪਵਾਇਆ ਵਾ ਵੀ ਅਸੀਂ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਾਗਾ। ਤੂੰ ਕਿਵੇਂ ਕਹਿ ਸਕਦਾ ਵਾ?
ਤੁਸੀਂ ਮਤਾ ਪਾਇਆ? ਤੁਸੀਂ ਮਤਾ ਪਾਇਆ?
ਅਸੀਂ ਮਤਾ ਪਵਾਇਆ ਵਾ ਵੀ ਕਹੀਂ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਾ।
ਇਹ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਗੇ, ਸਰਪੰਚ ਨੇ ਮਤਾ ਪਾਇਆ ਸੀ ਕਿਉਂਕਿ ਇਹਨੇ ਆਪ ਨਸ਼ਾ ਵੇਚਣਾ ਸੀ। ਜਦੋਂ ਪੰਚਾਇਤੀ ਵੋਟਾਂ ਪਾਈਆਂ, ਹੁਣ ਇਸ ਵਾਰ ਤੁਸੀਂ ਨਸ਼ਾ ਵੰਡਿਆ?
ਉਹ ਵੰਡਿਆ ਯਾਰ, ਵੰਡਣਾ ਪੈਣਾ ਵਾ।
ਕਿੰਨਾ ਨਸ਼ਾ ਕਿੰਨਾ ਫੜਿਆ ਗਿਆ ਤੁਹਾਡਾ?
ਕੋਈ ਨਹੀਂ ਫੜਿਆ ਗਿਆ ਜੀ, ਆਪਣੇ ਕੋਲ ਕੁਝ ਹੈ ਹੀ ਨਹੀਂ ਸੀ।
ਨਹੀਂ ਹੈ ਕਿਉਂ ਨਹੀਂ ਸੀ?
ਕੌਣ ਕਹਿੰਦਾ?
ਫਿਰ ਖਬਰ ਚੱਲੀ ਹੈ ਜੀ, ਪੂਰੀ ਪੋਸਟ ਪਈ ਹੈ।
ਕੌਣ ਕਹਿੰਦਾ ਤੁਹਾਨੂੰ? ਕਹਿੰਦਾ ਕੌਣ? ਖਬਰ ਤਾਂ ਕਹਿੰਦੇ ਰਹਿੰਦੇ ਆ ਖਬਰਾਂ
ਟੋਲ ਪਲਾਜ਼ੇ ਤੋਂ ਤੁਹਾਨੂੰ ਫੜਿਆ ਨਹੀਂ। ਜਿਹੜੇ ਲੀਡਰਾਂ ਦੇ ਨਾਲ ਤੁਹਾਡੀਆਂ ਫੋਟੋਆਂ ਵਾਇਰਲ ਹੋ ਗਈਆਂ, ਕੀ ਉਹ ਲੱਗਦਾ ਵੀ ਤੁਹਾਡੇ ਮਗਰ ਹਮਾਇਤ ਤੇ ਆਉਣਗੇ?
ਆਉਣਗੇ ਜਦੋਂ ਆਪਾਂ ਬਣੀ ਆਪਣੀ ਉਹਨਾਂ ਦੇ ਨਾਲ।
ਤੁਹਾਡੇ ਘਰ ਵਾਲੀ ਸਰਪੰਚ ਨਹੀਂ ਹੈ?
ਹੈਗੀ ਜੀ ਸਰਪੰਚ।
ਉਹੀ ਹੈ ਸਰਪੰਚ ਨਹੀਂ।
ਹਾਂ ਬਈ,
ਫਿਰ ਦੂਜੀਆਂ ਪਾਰਟੀਆਂ ਦੇ ਤੁਸੀਂ ਕਹਿੰਦੇ ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ, ਤੁਸੀਂ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਤੇ ਬਾਂਹ ਫੜੀ ਤੁਸੀਂ ਰੱਦ ਕਰਵਾਉਣ ਤੱਕ ਗਏ।
ਅਸੀਂ ਕਿਹੜਾ ਕਿਸੇ ਦੀ ਬਾਹ ਫੜੀ ਸੀਗੀ? ਫੜ ਲੈਣੇ। ਕੌਣ ਰੱਦ ਕਿਤੇ?
ਇਹ ਤੁਸੀਂ ਪੂਰੀ ਧੌਂਸ ਤੁਸੀਂ ਪਿੰਡ 'ਚ ਧੌਂਸ ਦਿਖਾਈ ਆ, ਧੌਂਸ ਦਿਖਾ, ਇਹ 'ਚ ਗੱਲਾਂ ਹੋਈਆਂ, ਫਿਰ ਕਿਉਂ ਨਹੀਂ ਕਾਗਜ਼ ਭਰੇ ਕਿਸੇ ਨੇ?
ਕਿਹੜਾ ਕਹਿੰਦਾ ਤੈਨੂੰ ਰੱਦ? ਕਿਹੜਾ ਕਹਿੰਦਾ ਤੈਨੂੰ ਰੱਦ ਕਰਵਾਇਆ? ਆਏ ਕਿਵੇਂ ਧੌਂਸ ਦਿਖਾਈ ਹੈ? ਕੋਈ ਨਹੀਂ ਕੌਣ ਕਹਿਣ ਵਾਲੇ ਤਾਂ ਬਹੁਤ ਕੁਝ ਕਹੀ ਜਾਂਦੇ ਆ।
ਕੀ ਤੁਹਾਡੇ ਦੇ ਸਾਰੇ ਡੈਲੀਗੇਸ਼ਨਾਂ ਭੁੱਕੀ ਇੱਕ ਪਾਸੇ, ਤੁਸੀਂ ਨੁਮਾਇੰਦੇ ਚੁਣੇ ਗਏ ਹੋ
ਕਹਿਣ ਵਾਲੇ ਤਾਂ ਤੂੰ ਵੀ ਕਹੀ ਜਾਂਦਾ ਹੁਣ ਸਾਨੂੰ, ਕਹਿਣ ਵਾਲਾ ਤਾਂ ਤੂੰ ਵੀ ਕਹੀ ਜਾਂਦਾ ਸਾਨੂੰ, ਕਹਿਣ ਵਾਲਾ ਤਾਂ ਤੂੰ ਵੀ ਕਹੀ ਜਾਂਦਾ ਵੀ ਤੂੰ ਤੁਹਾਡੇ ਤੇ ਪਰਚੇ ਹੋ ਗਿਆ।
ਤੇ ਪਰ।
ਮੈਂ ਜੰਨ ਗੱਡੀ ਦੇ ਵਿੱਚ ਫੜਿਆ ਗਿਆ ਵਾਂ, ਜੰਨ ਗੱਡੀ ਸੀਗੀ, ਠੀਕ ਆ, ਤੇ ਜੰਨ ਗੱਡੀ ਦੇ ਵਿੱਚ 50 ਕਿਲੋ ਭੁੱਕੀ ਟਿਕ ਜੂ, 50 ਕਿਲੋ ਦਾ ਭੁੱਕੀ ਦਾ ਬੋਰਾ ਟਿਕ ਜੂ ਜਾਂ ਕੋਈ ਹੋਰ।
ਅੱਛਾ, ਜਿੰਨ ਗੱਡੀ ਆ ਤੁਹਾਡੇ ਕੋਲੇ? ਹੂੰ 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 ਜਿਹਨੇ ਟਿਕਾਉਣੀ ਆ ਉਹ ਤਾਂ 5 ਕੁਇੰਟਲ ਵੀ ਟਿਕਾ ਲਊ।
ਉਹੀ ਗੱਲ ਹੋ ਗਈ, ਕਹਿੰਦੇ ਲੀਡਰਾਂ ਨਾਲ ਖਿਚਵਾ ਕੇ ਫੋਟੋਆਂ ਫੇਸਬੁੱਕ ਤੇ ਪਾਵਾਂਗੇ, ਰਾਜਸਥਾਨ ਤੋਂ ਭੁੱਕੀ ਲਿਆ ਕੇ ਮੌਜਾਂ।
ਮੌਜਾਂ ਖੂਬ ਉਡਾਵਾਂਗੇ। ਮੌਜਾਂ ਦੀ ਗੱਲ ਹੋਈ, ਸਰਪੰਚ ਨੇ ਨਹੀਂ ਮੰਨੀ ਕਿਸੇ ਲੀਡਰ ਦੀ, ਬਥੇਰੀਆਂ ਫੋਟੋਆਂ ਖਿਚਵਾਈਆਂ। ਕੋਈ ਕਹਿੰਦਾ ਲੀਡਰਾਂ ਦਾ ਫੁੱਫੜ ਸੀ, ਕੋਈ ਕਹਿੰਦਾ ਸੀ ਮਾਮਾ, ਪਰ ਭੁੱਕੀ ਵੇਚੂ ਕਹਿੰਦਾ ਲਿਆ ਕੇ ਰਾਜਸਥਾਨ ਤੋਂ, ਕੋਈ ਬੰਦਾ ਮੈਨੂੰ ਰੋਕ ਨਹੀਂ ਸਕਦਾ। ਉਹੀ ਗੱਲ ਹੋ ਗਈ, ਕਹਿੰਦਾ ਰਾਜਸਥਾਨ ਤੋਂ ਭੁੱਕੀ ਲਿਆ ਕੇ ਖੂਬ ਮੌਜਾਂ ਉਡਾਵਾਂਗੇ, ਲੀਡਰ ਨਾਲ ਖਿਚਵਾ ਕੇ ਫੋਟੋ ਫੇਸਬੁੱਕ ਤੇ ਪਾਵਾਂਗੇ। ਥਾਣੇ 'ਚ ਗੱਲਬਾਤ ਹੋ ਗਈ, ਖਿੱਚ ਕੇ ਲਿਆ, ਖਿੱਚ ਕੇ ਲਿਆ ਮਾੜਾ ਜਿਹਾ। ਕਿੰਨਾ ਨਸ਼ਾ ਜਿਹੜਾ ਫੜਿਆ ਗਿਆ ਤੁਹਾਡੇ ਕੋਲੋਂ?
ਉਹ ਐਵੇਂ ਗੱਲਾਂ ਹੀ ਆ ਜੀ, ਕੁਛ ਨਹੀਂ ਫੜਿਆ ਗਿਆ,
ਨਹੀਂ ਗੱਲਾਂ ਨਹੀਂ, ਨਸ਼ਾ ਤਾਂ ਫੜਿਆ ਗਿਆ ਸਰ। 2 ਮਿੰਟ ਗੱਲ ਕਰਨੀ ਆ ਬਸ, ਉਧਰ ਸਾਨੂੰ ਅੰਦਰ ਨਹੀਂ ਆਉਣ ਦਿੱਤਾ, ਉਧਰ ਦੀ ਆਪਾਂ ਨੂੰ ਗੇਟ ਲੱਗਿਆ ਹੋਇਆ ਥਾਣੇ ਦਾ ਜਿਹੜਾ ਅੰਦਰ ਨਹੀਂ ਜਾ ਸਕਦਾ।
ਕੋਈ
ਕਿੰਨਾ ਨਸ਼ਾ ਕਿੰਨਾ ਫੜਿਆ ਗਿਆ ਤੁਹਾਡੇ ਕੋਲੋਂ?
ਕੋਈ ਨਹੀਂ ਫੜਿਆ ਗਿਆ ਜੀ, ਆਪਣੇ ਕੋਲ ਕੁਛ ਹੈ ਹੀ ਨਹੀਂ ਸੀਗਾ।
ਨਹੀਂ ਹੈ ਕਿਉਂ ਨਹੀਂ ਸੀ?
ਕੌਣ ਕਹਿੰਦਾ?
ਫਿਰ ਖਬਰ ਚੱਲੀ ਹੈ ਜੀ, ਪੂਰੀ ਪੋਸਟ ਪਈ ਆ।
ਕੌਣ ਕਹਿੰਦਾ ਤੁਹਾਨੂੰ? ਕਹਿੰਦਾ ਕੌਣ? ਖਬਰ ਤਾਂ ਕਹਿੰਦੇ ਰਹਿੰਦੇ ਆ ਖਬਰਾਂ।
ਟੋਲ ਪਲਾਜ਼ੇ ਤੋਂ ਤੁਹਾਨੂੰ ਫੜਿਆ ਨਹੀਂ ਗਿਆ?
ਲੈ, ਕਿਹੜੇ ਟੂਲ ਪਲਾਜ਼ੇ ਤੋਂ ਫੜਿਆ ਗਿਆ ਵਾ?
ਤੂੰ ਟੋਲ ਪਲਾਜ਼ੇ ਤੋਂ
ਉਹ ਟੂਲ ਪਲਾਜ਼ੇ ਤੇ ਤਾਂ ਮੇਰਾ ਉਹ ਕਹਿੰਦੇ ਸੀਗੇ ਟੋਲ ਕੱਟਣਾ ਤੇਰਾ, ਮੈਂ ਟੋਲ ਕਟਾਇਆ ਨਹੀਂਗਾ, ਉਹਨਾਂ ਨੇ ਪੁਲਿਸ ਬੁਲਾ ਲਈ ਪਿੱਛੇ। ਮੈਂ ਕੀ ਕਰਾਂ ਉੱਥੇ?
ਹਾਂ, ਤੇ ਫਿਰ ਥਾਣੇ 'ਚ ਕਾਹਦੀ ਖਾਤਰ ਲਿਆਏ ਤੁਹਾਨੂੰ?
ਮੈਂ ਕੀ ਕਰਾਂ ਜਦੋਂ ਥਾਣੇ ਤੇ ਉਹ ਧੱਕੇ ਨਾਲ ਲੈ ਕੇ ਕਹਿੰਦੇ ਵੀ ਇਹ ਅਖੇ ਸਾਡੇ ਨਾਲ ਬਹਿਸਬਾਜ਼ੀ ਕਰਦਾ, ਆਹ ਕੋ ਕਰਦਾ।
ਦੇਖੋ ਤੁਸੀਂ ਸਰਪੰਚ ਹਜੇ ਵੀ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰ ਰਿਹਾ, ਮੰਨ ਨਹੀਂ ਰਿਹਾ ਕਿ ਮੇਰੇ ਕੋਲੋਂ ਨਸ਼ਾ ਫੜਿਆ ਗਿਆ ਜਾਂ ਨਹੀਂ ਨਸ਼ਾ ਫੜਿਆ ਗਿਆ। ਤੁਹਾਡੇ ਕੋਲੋਂ ਭੁੱਕੀ ਪੋਸਟ ਪਹਿਲਾਂ ਵੀ ਤੁਹਾਡੇ ਤੇ NDPS ਦੇ ਪਰਚੇ ਹੈਗੇ ਆ?
ਉਹ ਬੱਸ ਸਰਕਾਰਾਂ ਕਰਵਾ ਦਿੰਦੀਆਂ ਜੀ ਜਾਣ ਕੇ,
ਨਹੀਂ, ਪਰਚੇ ਸਰਕਾਰਾਂ ਨੇ ਕਾਹਦੇ ਕਰਵਾਤੇ ਜੀ?
ਉਹ ਜਾਣ ਕੇ ਕਰਵਾਤੇ ਜੀ।
ਜੇ ਫਿਰ ਪਹਿਲਾਂ ਤੁਹਾਡੇ ਤੇ ਸਰਕਾਰਾਂ ਨੇ ਪਰਚੇ ਕਰਵਾਤੇ, ਠੀਕ ਆ, ਤੁਸੀਂ ਤਾਂ ਪਾਰਟੀਆਂ ਬਦਲ ਲਈਆਂ ਸੀ।
ਨਹੀਂ ਨਹੀਂ, ਪਾਰਟੀਆਂ ਤਾਂ ਬਦਲਣੀਆਂ, ਪਾਰਟੀ ਕੌਣ ਕਹਿੰਦਾ ਬਦਲਿਆ ਮੈਂ?
ਤੁਸੀਂ ਇਸ ਪਾਰਟੀ 'ਚ ਨਵੇਂ ਆਏ ਹੋ, ਪਹਿਲਾਂ ਦੂਜੀਆਂ ਪਾਰਟੀਆਂ 'ਚ ਤੁਸੀਂ
ਕੌਣ ਕਹਿੰਦਾ ਜੀ? ਉਹ ਪਾਰਟੀਆਂ ਦੇ ਵਿੱਚ ਉਹ ਪਹਿਲਾਂ ਸਾਡੇ ਹੱਕ 'ਚ ਖੜਦੇ ਸੀਗੇ, ਉਹ ਬਾਅਦ 'ਚ ਸਾਡੇ ਵਿਰੁੱਧ ਹੋ ਗਏ ਸੀ, ਉਹਨਾਂ ਨੂੰ ਛੱਡਤਾ,
ਉਹਨਾਂ ਨੂੰ ਛੱਡਤਾ। ਫਿਰ ਇਸ ਵਾਰ ਇਹਨਾਂ ਨੇ ਵੀ ਇਸੇ ਕਰਕੇ ਇਹਨਾਂ ਨੇ ਫੜਿਆ ਤੁਹਾਨੂੰ, ਇਹ ਵੀ ਤੁਹਾਡੇ ਵਿਰੁੱਧ ਹੋ ਗਏ ਨਵੇਂ ਵੀ।
ਵਿਰੁੱਧ ਹੋ ਜਾਂਦੇ ਜੀ, ਹੋਰ ਕੀ ਕਰੀਏ, ਲੱਗਦੇ ਜੀ ਜਾਣ ਕੇ।
ਦੇਖੋ, ਇਹ ਗੱਲ ਕਹੀ ਆ ਸਰਕਾਰ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਐਸੇ ਤਰੀਕੇ ਦੇ ਨਾਲ ਹੀ ਚੱਲੂਗਾ ਉਹਨਾਂ ਨੇ ਕਿਹਾ ਅਸੀਂ ਬਖਸ਼ਣਾ ਨਹੀਂ, ਠੀਕ ਆ। ਜਦੋਂ ਵੋਟਾਂ ਪੈਣੀਆਂ ਸੀ ਤੁਹਾਡੇ ਪਿੰਡ ਦੇ ਵਿੱਚ, ਇਹ ਵੀ ਗੱਲ ਖੁੱਲ ਕੇ ਸਾਹਮਣੇ ਆਈ ਹੈ, ਤੁਹਾਡੇ ਘਰ ਵਾਲੀ ਸਰਪੰਚ ਨਹੀਂ ਆ?
ਹੈਗੀ ਸਰਪੰਚ।
ਉਹੀ ਹੈ ਸਰਪੰਚ ਨਹੀਂ।
ਹਾਂ ਉਹੀ।
ਫਿਰ ਦੂਜੀਆਂ ਪਾਰਟੀਆਂ ਦੇ ਤੁਸੀਂ ਕਹਿੰਦੇ ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ, ਤੁਸੀਂ ਇਮਾਨਦਾਰੀ ਦਾ ਢੰਡੋਰਾ ਪਿੱਟਿਆ।
ਅਸੀਂ ਕਿਹੜਾ ਕਿਸੇ ਦੀ ਬਾਹ ਫੜੀ ਸੀਗੀ? ਫੜ ਲੈਂਦੇ।
ਤੇ ਬਾਂਹ ਫੜੀ ਤੁਸੀਂ ਰੱਦ ਕਰਵਾਉਣ ਤੱਕ ਗਏ।
ਕੌਣ ਰੱਦ ਕਿਤੇ?
ਇਹ ਤੁਸੀਂ ਪੂਰੀ ਧੌਂਸ ਦਿਖਾਈ ਪਿੰਡ 'ਚ ਆਪਦੇ, ਤੁਸੀਂ ਪਿੰਡ 'ਚ ਧੌਂਸ ਦਿਖਾਈ ਆਪਦੇ, ਧੌਂਸ ਦਿਖਾ, ਇਹ 'ਚ ਗੱਲਾਂ ਹੋਈਆਂ, ਫਿਰ ਕਿਉਂ ਨਹੀਂ ਕਾਗਜ਼ ਭਰੇ ਕਿਸੇ ਨੇ?
ਕਿਹੜਾ ਕਹਿੰਦਾ ਤੈਨੂੰ ਰੱਦ? ਕਿਹੜਾ ਕਹਿੰਦਾ ਤੈਨੂੰ ਰੱਦ ਕਰਵਾਇਆ? ਆਏ ਕਿਵੇਂ ਧੌਂਸ ਦਿਖਾਈ ਹੈ? ਕੋਈ ਕੌਣ ਕਹਿਣ ਵਾਲੇ ਤਾਂ ਬਹੁਤ ਕੁਝ ਕਹੀ ਜਾਂਦੇ ਆ, ਕਹਿਣ ਵਾਲੇ ਤਾਂ ਤੂੰ ਵੀ ਕਹੀ ਜਾਂਦਾ ਹੁਣ ਸਾਨੂੰ, ਕਹਿਣ ਵਾਲਾ ਤਾਂ ਤੂੰ ਵੀ ਕਹੀ ਜਾਂਦਾ ਸਾਨੂੰ, ਕਹਿਣ ਵਾਲਾ ਤਾਂ ਤੂੰ ਵੀ ਕਹੀ ਜਾਂਦਾ ਵੀ ਤੂੰ ਤੁਹਾਡੇ ਤੇ ਪਰਚੇ ਹੋ ਗਏ, ਆਹ ਹੋ ਗਏ।
ਕੀ ਤੁਹਾਡੇ ਦੇ ਸਾਰੇ ਡੈਲੀਗੇਸ਼ਨਾਂ ਭੁੱਕੀ ਇੱਕ ਪਾਸੇ, ਤੁਸੀਂ ਨੁਮਾਇੰਦੇ ਚੁਣੇ ਗਏ ਹੋ ਤੇ ਪਰਚੇ ਹੋਏ ਆ ਤੁਹਾਡੇ ਤੇ?
ਉਹ ਨਹੀਂ ਹੋਏ, ਐਵੇਂ ਗੱਲਾਂ ਆ, ਗੱਲਾਂ ਹੀ ਆ ਭਰਾਵਾ,
ਕਿਉਂ ਨਹੀਂ ਚੱਲੇ ਪਰਚੇ ਐਨਡੀਪੀਐਸ ਦੇ? ਦੱਸੋ ਤੁਸੀਂ, ਪਰਚੇ ਹੋਏ ਭੁਗਤ ਰਹੇ, ਤਰੀਕਾਂ ਪੈ ਰਹੀਆਂ, ਹਜੇ ਇਹ ਗੱਲ ਸਰਪੰਚ ਮੰਨਣ ਨੂੰ ਤਿਆਰ ਨਹੀਂ ਕਿ ਪਰਚੇ ਇਹਦੇ ਤੇ ਹੋਏ ਆ ਜਾਂ ਨਹੀਂ ਹੋਏ। ਤੁਸੀਂ ਦੇਖੋ ਹੁਣ ਇਹਨਾਂ ਕੋਲੋਂ 50 ਕਿਲੋ ਭੁੱਕੀ, ਡੋਡੇ, ਫੀਮ, ਬਹੁਤ ਕੁਛ ਆ ਜਿਹੜਾ ਫੜਿਆ ਗਿਆ। ਲੈ ਕੇ ਕਿੱਥੋਂ ਆਏ ਸੀਗੇ ਜੀ?
ਕਿਤੋਂ ਨਹੀਂ ਲੈ ਕੇ ਆਈ। ਮੈਂ ਤਾਂ ਰਾਜਸਥਾਨ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਿਆ ਸੀਗਾ।
ਰਾਜਸਥਾਨ ਦੇ ਵਿੱਚ ਰਿਸ਼ਤੇ, ਅੱਛਾ ਰਾਜਸਥਾਨ ਤੁਸੀਂ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀਗੇ।
ਰਿਸ਼ਤੇਦਾਰ
ਕਿਸੇ ਦੀ ਗੱਡੀ ਸੀ ਜਿਹਦੇ ਨਾਲ ਬਹਿ ਕੇ ਆਏ ਹੋ, ਡੋਡੇ ਫੜੇ ਗਏ ਜਿਹੜੀ ਗੱਡੀ ਚੋਂ?
ਨਹੀਂ ਨਹੀਂ, ਆਪਣੀ ਆਪ ਦੀ ਗੱਡੀ ਸੀਗੀ।
ਫਿਰ ਉਹ ਚ ਡੋਡੇ ਕਿੱਥੋਂ ਆ ਗਏ ਜੀ?
ਉਹ ਡੋਡੇ ਉਹ ਤਾਂ ਹੀ ਐਵੇਂ ਕਹਿਣ ਵਾਲੀਆਂ ਗੱਲਾਂ ਵਾ, ਉਹ ਮੁੰਡਾ ਨਾਲ ਦਾ ਸੀਗਾ, ਉਹਦੇ ਤੇ ਪਾਤੇ ਆ ਕਿ ਐਂ ਕਰਕੇ ਤੁਹਾਡੇ ਤੇ ਆ, ਤੁਹਾਡੇ ਤੋਂ ਫੜੇ ਗਿਆ।
ਨਹੀਂ, ਯਾਨੀ ਕਿ ਖਾਣ ਨੂੰ ਥੋੜੇ ਲੈ ਕੇ ਆਏ ਸੀ ਤੁਸੀਂ, ਖਾਣ ਜੋਗੇ ਸੀ?
ਓਏ ਉਹ ਤਾਂ ਮਾੜੇ ਮੋਟੇ, ਉਹ ਤਾਂ ਮਾੜੇ ਮੋਟੇ ਸਰੀਰ ਬੰਨਣ ਲਈ।
ਮਾੜੇ ਮੋਟੇ ਡੋਡੇ ਸੀ, ਕਹਿੰਦਾ ਖਾਣ ਜੋਗੇ ਅਸੀਂ ਰਾਜਸਥਾਨ ਤੋਂ ਲੈ ਕੇ ਆਏ ਸੀ, ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀਗੇ। ਵੇਖੋ ਤੁਸੀਂ ਪਹਿਲਾਂ ਤਾਂ ਤੁਸੀਂ ਇਸ ਗੱਲ ਕਹੀ, ਤੁਸੀਂ ਪਿੰਡ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਨਕਲਾਬੀ ਹਾਂ, ਅਸੀਂ ਤਾਂ ਸਹੀ ਬੰਦੇ ਹਾਂ ਜੀ, ਅਸੀਂ ਤਾਂ ਇਦਾਂ ਦੀ ਕੋਈ ਗੱਲ ਨਹੀਂ ਗੀ ਜੀ, ਠੀਕ ਆ, ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ। ਆਹ ਲੋਕਾਂ ਨੇ ਵੋਟਾਂ ਪਾਈਆਂ ਦਾ ਸਿੱਟਾ ਤੁਹਾਡਾ।
ਓਏ ਆਹ ਗੱਲਾਂ ਤਾਂ ਯਾਰ ਕਹਿਣ ਵਾਲੀਆਂ ਆ, ਗੱਲਾਂ ਕਹਿਣ ਵਾਲੀਆਂ ਵਾ, ਅਸੀਂ ਤਾਂ ਕਿਸੇ ਦੇ ਕਾਗਜ਼ ਰੱਦ ਕਰਾਏ ਨਹੀਂਗੇ।
ਕਰਵਾਏ ਕਿਉਂ ਨਹੀਂ ਸਰ?
ਲੋਕਾਂ ਨੇ ਫਿਰ ਸਪੋਰਟ ਕਾਹਤੋਂ ਕੀਤੀ ਸਾਡੀ?
ਕਿ ਕਿਹੜੇ ਲੀਡਰ ਨਾਲ ਤੁਹਾਡੀ ਫੋਟੋ ਨਹੀਂ ਵਾਇਰਲ ਹੋਈ?
ਲੋਕਾਂ ਨੇ ਮੇਰੀ ਗੱਲ ਸੁਣੋ, ਸਾਡੀ ਬਣਦੀ ਆ, ਅਸੀਂ ਬਣਾਉਨੇ ਆ, ਹਰ ਇੱਕ ਨਾਲ ਬਣਦੀ ਵੀ ਆ।
ਹੂੰ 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 ਹੂੰ
ਹੁਣ ਤੁਸੀਂ ਤਾਂ ਹਰ ਇੱਕ ਨੂੰ ਕਹਿ ਦੋਗੇ, ਹਰ ਇੱਕ ਨਾਲ ਮਾੜਾ ਬਣਾ ਦੋਗੇ।
ਮਾੜਾ ਨਹੀਂ ਬਣਾ ਦਾਂਗੇ। ਵੇਖੋ ਮੈਂ ਇਹ ਗੱਲ ਕਹਿਣਾ, ਪੁਲਿਸ ਨੇ ਬਹੁਤ ਸੋਹਣਾ ਕੰਮ ਕੀਤਾ, ਜਿੱਥੇ ਕੋਈ ਪੱਖਪਾਤ ਨਹੀਂ ਹੋ ਰਿਹਾ, ਜਿਹੜਾ ਕੁਛ ਨਹੀਂ ਹੋ ਰਿਹਾ। ਸਰਕਾਰ ਨੇ ਜੇ ਇਹ ਕੀਤਾ, ਪੰਜਾਬ ਦੇ ਸੀਐਮ ਨੇ ਵੀ ਇਹ ਗੱਲ ਕਹੀ ਹੈ, ਚਾਹੇ ਕੋਈ ਪੁਲਿਸ ਅਧਿਕਾਰੀ ਹੋਵੇ, ਚਾਹੇ ਕੋਈ ਹੋਰ ਮੁਖੀ ਹੋਵੇ, ਜਿਹੜਾ ਗਲਤ ਕਰੂ ਉਹਨੂੰ ਸਜ਼ਾ ਮਿਲੂਗੀ, ਉਹਦੇ ਘਰ ਤੇ ਜਿਹੜਾ ਹੈਗਾ ਗਾ ਬਲਡੋਜ਼ਰ ਵੀ ਚੱਲੂਗਾ, ਤੁਹਾਡੇ ਘਰ ਤੇ ਬਲਡੋਜ਼ਰ ਚੱਲੂਗਾ, ਨਸ਼ਾ ਫੜੇਗਾ ਤੁਹਾਡੇ ਕੋਲੋਂ।
ਐ ਕਿਵੇਂ ਬਲਡੋਜ਼ਰ ਚੱਲੂਗਾ? ਚਲਾ ਕੇ ਵੇਖ ਲੈਣ ਕੋਈ।
ਤੁਸੀਂ ਦੇਖੋ ਬੰਦਾ ਥਾਣੇ ਦੇ ਅੰਦਰ ਆ ਕੇ ਵੀ ਇਹੀ ਤਰੀਕੇ ਦੇ ਨਾਲ ਸਰਪੰਚ ਬੋਲ ਰਿਹਾ ਤੁਹਾਡੇ ਸਾਹਮਣੇ। ਕਿਤੇ ਟਰਾਲੀ ਚੋਰ 'ਚ ਵੀ ਤੁਹਾਡਾ ਨਾਂ ਆਉਂਦਾ ਸੀ ਤੁਹਾਡੇ ਹਲਕੇ 'ਚ, ਤੁਸੀਂ ਕਾਹਦੇ ਸਾਡੇ ਤੁਹਾਡੇ ਹਲਕੇ ਦੀਆਂ ਗੱਲਾਂ ਹੋਈਆਂ, ਤੁਹਾਡਾ ਵੀ ਨਾਂ ਵਿੱਚ ਬੋਲਦਾ ਤੇ ਇਮਾਨਦਾਰੀ ਦਾ ਢੰਡੋਰਾ ਤੇਰਾ ਸਭ ਤੋਂ ਵੱਧ ਪਿੱਟਿਆ ਸੀ।
ਕਿਹੜਾ ਟਰਾਲੀ ਚੋਰ ਸਾਡੇ ਹੈ ਨਹੀਂ ਕਿ ਆਪ ਨਹੀਂ ਸਾਧਨ ਹੈਗੇ ਸਾਡੇ। ਸਾਡੇ ਕੌਣ ਕਹਿੰਦਾ ਤੈਨੂੰ ਟਰਾਲੀ ਚੋਰੀ ਕੀਤੀ ਹੈ? ਉਹ ਹਲਕਾ ਤਾਂ ਬਹੁਤ ਕੁਝ ਕਹਿੰਦਾ ਵਾ। ਇਮਾਨਦਾਰੀ ਅਸੀਂ, ਸਾਡੇ 'ਚ ਹੈ ਇਮਾਨਦਾਰੀ, ਅਸੀਂ ਇਮਾਨਦਾਰੀ ਨਾਲ ਜਿੱਤੇ, ਅਸੀਂ ਇਮਾਨਦਾਰੀ ਜਿੱਤੇ ਆ।
ਭੁੱਕੀ ਵੇਚਣ ਦੀ ਇਮਾਨਦਾਰੀ ਆ, ਭੁੱਕੀ ਵੇਚਣ ਦੀ ਇਮਾਨਦਾਰੀ ਆ।
ਕਿਹੜਾ ਕਹਿੰਦਾ ਭੁੱਕੀ ਵੇਚਦੇ? ਐਵੇਂ ਭੁੱਕੀ ਵੇਚਦੇ ਆ।
ਪਹਿਲਾਂ ਚਾਰ ਪਰਚੇ ਚੱਲ,
ਅਸੀਂ ਤਾਂ ਆਪਦੇ ਵਾਸਤੇ ਖਾਣ ਵਾਸਤੇ ਲੈ ਕੇ ਆਂਦੇ ਸੀ, ਚਾਰ ਪਰਚੇ ਤਾਂ ਤੇਰੇ ਵਰਗੇ ਕਰਵਾ ਦਿੰਦੇ ਯਾਰ ਫੜ ਕੇ।
ਅਸੀਂ ਕਾਹਦੇ ਪਰਚੇ ਕਰਵਾ ਦੇ?
ਓਏ ਭਰਾਵਾ, ਤੁਸੀਂ ਆ ਜਿਹੜੇ ਮੈਕ ਲੈ ਕੇ ਮੂਹਰੇ ਖੜ ਜੰਨੇ, ਸਰਕਾਰਾਂ ਕੋਲੇ ਕਰਾ ਦਿੰਦੇ ਆ, ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਅਗਲੇ ਪਰਚੇ ਠੋਕ ਦਿੰਦੇ ਆ।
ਤੁਸੀਂ ਦੇਖੋ ਇਹ ਹਜੇ ਵੀ ਕਿਤੇ ਜਾ ਕੇ ਹੰਕਾਰ ਢੈਲਾ ਨਹੀਂ ਕਿ ਇਹ ਸੱਚ ਆ ਕਿ ਇਸ ਤਰੀਕੇ ਨਾਲ ਜਿਹੜਾ ਫੜਿਆ ਗਿਆ ਸਰਪੰਚ। ਵੱਡੀਆਂ ਗੱਲਾਂ ਇਹ ਵੀ ਖੁੱਲ ਕੇ ਗੱਲਾਂ ਆਈਆਂ ਸਾਹਮਣੇ ਵੀ ਕਿਸੇ ਨੂੰ ਕਾਗਜ਼ ਤੱਕ ਨਹੀਂ ਭਰਨ ਦਿੱਤੇ ਗਏ, ਵੀ ਨਾ ਨਾ ਜੀ ਕਾਗਜ਼ ਨਹੀਂ ਭਰਨੇ ਅਸੀਂ, ਜਿਸ ਨੂੰ ਧੌਂਸ ਦਿਖਾਈ ਗਈ। ਕਿਹੜੇ ਮੰਤਰੀ ਨਾਲ, ਕਿਹੜੇ ਲੀਡਰ ਨਾਲ ਤੁਹਾਡੀਆਂ ਜਿਹੜੀ ਮੌਜੂਦਾ ਚੱਲ ਰਹੀ ਆ ਸਰਕਾਰ, ਉਹਦੇ ਨਾਲ ਫੋਟੋਆਂ ਤੁਹਾਡੀਆਂ ਵਾਇਰਲ ਹੋਈਆਂ ਤੇ ਨਹੀਂ ਜੇ ਬਣਦੀ ਆ ਤੁਸੀਂ ਫਿਰ ਉਸ ਤਾਕਤ ਦਾ ਨਜਾਇਜ਼ ਫਾਇਦਾ ਉਠਾਓਗੇ।
ਓ ਯਾਰ ਬਣਦੀ ਆ, ਹੁਣ ਕੀ ਕਰੀਏ ਅਸੀਂ? ਸਰਕਾਰ ਦੇ ਨਾਲ ਸਾਡਾ ਮੈਨੂੰ ਸਾਨੂੰ ਸੀਟ ਦਿੱਤੀ, ਸਾਨੂੰ ਸੀਟ ਦਿੱਤੀ ਆ, ਸਾਨੂੰ ਸੀਟ ਦਿੱਤੀ ਅਗਲੇ ਨੇ, ਅਸੀਂ ਜਿੱਤੇ ਆ, ਅਸੀਂ ਜਿੱਤੇ ਆ, ਪਾਰਟੀ ਦੀ ਇੱਜ਼ਤ ਰੱਖੀ ਆ, ਹਜੇ ਤੱਕ ਤਾਂ ਹੀ ਚੱਲੀ ਆਉਨੇ ਆ, ਸਾਨੂੰ ਤਾਂ ਹੀ ਬਣਾਇਆ ਵਾ।
ਸੀਟ ਦਿੱਤੀ ਆ, ਤੁਸੀਂ ਕੀ ਇੱਜ਼ਤ ਰੱਖ ਲਈ ਪਾਰਟੀ ਦੀ? ਪਾਰਟੀ ਦੀ ਇੱਜ਼ਤ ਤੁਸੀਂ ਨਹੀਂ ਫਿਰ ਦੱਸੋ ਤੁਸੀਂ ਇਹ ਦੇਖੋ, ਇੱਕ ਪਾਸੇ ਬਹੁਤ ਸਾਰੀਆਂ ਉਹ ਪੰਚਾਇਤਾਂ, ਉਹ ਸਰਪੰਚ ਆ, ਉਹਨਾਂ ਨੂੰ ਸਲੂਟ ਕਰਨਾ ਬਣਦਾ ਵੀ ਅਸੀਂ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਹੋਵਾਂਗੇ, ਠੀਕ ਆ। ਤੇ ਇੱਧਰ ਤੁਸੀਂ ਦੇਖ ਲਓ, ਸਰਪੰਚ ਸਾਹਿਬ ਖੁਦ ਨਸ਼ੇ ਦੇ ਵਿੱਚ ਫੜੇ ਗਏ ਆ।
ਉਹ ਕੌਣ ਕਹਿੰਦਾ? ਅਸੀਂ ਤਾਂ ਆਪ ਮੂਹਰੇ ਹੋ ਕੇ ਮਤਾ ਪਵਾਇਆ ਵਾ ਵੀ ਅਸੀਂ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਾਗਾ।
ਤੁਸੀਂ ਕਮਾਲ ਦੀ ਗੱਲ,
ਤੂੰ ਕਿਵੇਂ ਕਹਿ ਸਕਦਾ ਵਾ?
ਤੁਸੀਂ ਮਤਾ ਪਾਇਆ? ਤੁਸੀਂ ਮਤਾ ਪਾਇਆ?
ਅਸੀਂ ਮਤਾ ਪਵਾਇਆ ਵਾ ਵੀ ਕਹੀਂ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਾ।
ਇਹ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਣਗੇ, ਸਰਪੰਚ ਨੇ ਮਤਾ ਪਾਇਆ ਸੀ ਕਿਉਂਕਿ ਇਹਨੇ ਆਪ ਨਸ਼ਾ ਵੇਚਣਾ ਸੀ, ਦੂਜੇ ਨੂੰ ਤੁਸੀਂ ਨਹੀਂ ਨਸ਼ਾ ਵੇਚਣ ਦੇਣਾ ਸੀ, ਇਹੀ ਗੱਲ ਚੱਲਣੀ ਸੀ ਫਿਰ।
ਅਸੀਂ ਨਸ਼ਾ ਵੇਚਦੇ ਨਹੀਂਗੇ, ਕਹਿਣ ਦੀਆਂ ਗੱਲਾਂ ਵਾ, ਅਸੀਂ ਨਸ਼ਾ ਨਹੀਂ ਵੇਚਦੇ ਬਈ। ਉਹ ਤਾਂ ਮਾੜਾ ਮੋਟਾ ਖਾਣ ਨੂੰ ਲਿਆਂਦਾ ਸੀਗਾ, ਕਿਉਂਕਿ ਕੰਮ ਹਾਰਡ ਵਰਕ ਕਰਨਾ ਹੁੰਦਾ। ਨਾਲੇ ਇਹ ਕਿਹੜਾ ਮਾੜੀਆਂ ਚੀਜ਼ਾਂ ਵਾ?
ਨਹੀਂ ਇਕੱਠਾ,
ਕੌਣ ਕਹਿੰਦਾ ਇਹ ਮਾੜੀ ਚੀਜ਼?
ਵਾਹ ਜੀ ਵਾਹ, ਕਹਿੰਦੇ ਨਸ਼ਾ ਮਾੜਾ ਨਹੀਂ, ਨਸ਼ਾ ਕੋਈ ਵੀ ਆ ਮਾੜਾ। ਅੱਛਾ ਮੈਨੂੰ ਇਹ ਗੱਲ ਦੱਸੋ, 50 ਕਿਲੋ ਇਕੱਠਾ ਹੀ ਖਾਣ ਨੂੰ ਲਿਆਏ ਤੁਸੀਂ?
ਉਹ 50 ਕਿਲੋ ਨਹੀਂ ਸੀਗਾ ਭਰਾਵਾ, ਉਹ ਥੋੜੇ 2-4 ਕਾਰਡ ਸੀਗੇ ਯਾਰ, ਐਵੇਂ ਗੱਲਾਂ ਤੂੰ ਮਾਰੀ ਜਾਂਦਾ।
ਐਵੇਂ ਗੱਲਾਂ ਬਣਾ ਲਈਆਂ ਤੁਸੀਂ, ਦੱਸੋ ਯਾਰ ਕੀ ਇਹਦਾ ਮਤਲਬ ਫਿਰ ਪੁਲਿਸ ਨੂੰ ਕੋਈ ਪਤਾ ਨਹੀਂ, ਪੁਲਿਸ ਉਹੀ ਤੁਰੀ ਫਿਰਦੀ ਆ, ਫਿਰ ਤੁਹਾਨੂੰ ਉਦਾਂ ਹੀ ਚੱਕ ਲਿਆਏ, ਕਿਸੇ ਦੇ ਕਹਿਣ ਤੇ ਪਰਚਾ ਮੰਨਦੇ ਹੋ ਲੀਡਰ ਦੇ?
ਉਹੀ ਬਸ ਐਵੇਂ ਕਹਿਣ ਦੀਆਂ ਗੱਲਾਂ, ਉਹੀ ਚੱਕ ਲਿਆਂਦਾ ਧੱਕੇ। ਉਹ ਕਿਸੇ ਦੇ ਕਹਿਣ ਦੇ ਪਰਚਾ ਇਹ ਤਾਂ ਸਰਕਾਰਾਂ ਕਰਵਾਈ ਜਾਂਦੀਆਂ। ਹੁਣ ਮੇਰੇ ਵਰਗੇ ਨਹੀਂ ਜਦੋਂ ਕਿਤੇ ਚਾਹੇ ਚੰਗਾ ਕੰਮ ਕਰਦੇ ਨੂੰ ਦੇਖਦੇ ਆ ਹਨਾ, ਤੇ ਫਿਰ ਉਹਦੇ ਪਿੱਛੇ ਲੱਗ ਜਾਂਦੀਆਂ ਸਰਕਾਰਾਂ, ਬੰਦੇ ਛੱਡੇ ਹੁੰਦੇ ਆ। ਹੁਣ ਕਿਸੇ ਉਹਨਾਂ ਨੇ ਟੋਲ ਪਲਾਜ਼ੇ ਤੇ ਸੈਟਿੰਗ ਕੀਤੀ ਹੋਣੀ ਆ, ਫਿਰ ਮੈਨੂੰ ਉਹਨਾਂ ਨੇ ਚੁਕਾਤਾ ਵਾ ਤੇ ਚੁਕਾ ਕੇ ਉਹਨਾਂ ਨੇ ਅੰਦਰ ਦੇਤਾ ਮੈਨੂੰ।
ਵਾਹ ਜੀ ਵਾਹ, ਦੇਖੋ ਦੇਖੋ ਕੀ ਲੱਗਦਾ ਵੀ ਤੁਹਾਡੇ ਪਿੰਡ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਈਆਂ, ਜੋ ਸ਼ਰਮਿੰਦਾ ਹੋ ਰਹੇ ਹੋਣਗੇ ਵੀ ਅਸੀਂ ਆਹ ਬੰਦੇ ਨੂੰ ਵੋਟਾਂ ਪਾਤੀਆਂ ਯਾਰ।
ਅਸੀਂ ਕਿਹੜਾ ਮਾੜਾ ਕੀਤਾ ਕਿਸੇ ਦਾ? ਮੂਹਰੇ ਹੋ ਕੇ ਸਾਰਿਆਂ ਦੇ ਕੰਮ ਕਰਾਉਣੇ ਆ ਅਸੀਂ।
ਹੂੰ
ਪਿੰਡ 'ਚ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਰ ਇੱਕ ਦੇ ਨਾਲ ਖੜਦੇ ਆ, ਹਰ ਇੱਕ ਦਾ ਸਾਥ ਦਿੰਨੇ ਆ।
ਹੂੰ ਹੂੰ ਹੂੰ
ਜੇ ਫੇਰ ਵੀ ਕਹੀ ਜਾਂਦੇ ਤਾਂ ਕਹੀ ਜਾਣ ਦਿਓ।
ਜਦੋਂ ਪੰਚਾਇਤੀ ਵੋਟਾਂ ਪਾਈਆਂ, ਹੁਣ ਇਸ ਵਾਰ ਤੁਸੀਂ ਨਸ਼ਾ ਵੰਡਿਆ?
ਉਹ ਵੰਡਿਆ ਯਾਰ, ਵੰਡਣਾ ਪੈਣਾ ਵਾ। ਮੇਰੀ ਗੱਲ ਸੁਣ, ਜਦੋਂ ਤੇਰਾ ਹਨਾ ਬਹੁਤ ਬੰਦੇ ਹੁੰਦੇ ਆਗਾ, ਤੈਨੂੰ ਪਤਾ ਵਾ ਪਿੰਡਾਂ ਦੀਆਂ ਸਰਕਾਰਾਂ ਦੇ ਵਿੱਚ ਕੀ ਕੀ ਕੁਛ ਚੱਲਦਾ ਵਾ।
ਹੂੰ
ਆਪਣੇ ਪਿੰਡਾਂ ਦੀਆਂ ਵੋਟਾਂ ਸਰਪੰਚੀ ਲੈਣ ਵਾਸਤੇ ਯਾਰ ਕਿਸੇ ਨੂੰ ਖਵਾਉਣਾ ਪਿਆਉਣਾ ਪੈਂਦਾ ਵਾ।
ਹੂੰ
ਕੋਈ ਆ ਕੇ ਕਹਿੰਦਾ ਲਿਆ ਵੀ ਸਰਪੰਚ ਸਾਹਿਬ ਦਾਰੂ, ਤੁਹਾਡੇ ਹੱਕ ਦੇ ਵਿੱਚ ਆ ਅਸੀਂ, ਤੇ ਤੁਹਾਡੇ ਨਾਲ ਆ, ਲਿਆਓ ਖੀਰੇ।
ਹੂੰ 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 ਹੂੰ
50-50 ਹਜ਼ਾਰ 60-60 ਹਜ਼ਾਰ ਦੇ ਤਾਂ ਖੀਰੇ ਹੀ ਲੱਗ ਜਾਂਦੇ ਆ।
ਲਓ ਜੀ, ਇਹ ਕਹਿੰਦਾ ਨਸ਼ਾ ਵੰਡਿਆ ਗਿਆ, ਜ਼ਰੂਰ ਵੰਡਿਆ ਗਿਆ। ਇੱਕ ਪਾਸੇ ਸਰਕਾਰ ਦੇ ਦਾਅਵੇ ਸੀ ਨਸ਼ਾ ਨਹੀਂ ਵੰਡਣਾ, ਪੰਚਾਇਤਾਂ ਇਹ ਅਸਲ ਦੇ ਵਿੱਚ ਸਾਡੇ ਲੋਕਾਂ ਦੀ ਵੀ ਗਲਤੀ ਹੈ ਜਿਹੜੇ ਪੀਣ ਜਾਂਦੇ ਆ। ਮੈਨੂੰ ਲੱਗਦਾ ਸਭ ਤੋਂ ਨਸ਼ਾ ਜਿਹੜਾ ਤੁਹਾਡੇ ਪਿੰਡਾਂ 'ਚ ਹੀ ਵੱਧ ਵੰਡਿਆ ਗਿਆ ਸੀ, ਵੰਡਣਾ ਪੈ ਫਿਰ ਮੈਨੂੰ ਤਾਂ ਇਹ ਲੱਗਦਾ ਸਰਪੰਚ ਸਾਹਿਬ ਤੁਸੀਂ ਉਦੋਂ ਹੀ ਠਾਣ ਲਿਆ ਸੀ ਵੀ ਸਭ ਤੋਂ ਵੱਧ ਅਮਲੀ ਆਪਣੇ ਪਿੰਡ 'ਚ, ਆਪਾਂ ਭੁੱਕੀ ਲੱਲਾ ਭੱਬਾ ਸਾਰਾ ਕੁਝ ਵੇਚਾਂਗੇ।
ਉਹ ਵੰਡਣਾ ਪੈਣਾ ਬਈ ਜਦੋਂ ਹੱਕ 'ਚ ਖੜਾਉਣੇ ਆ। ਓਏ ਅਸੀਂ ਕਿਹੜਾ ਵੇਚਣੀ ਸੀਗੀ, ਅਸੀਂ ਤਾਂ ਊਂ ਆਪਦੇ ਖਾਣ ਨੂੰ ਲੈ ਕੇ ਆਂਦੇ। ਹੁਣ ਕਹਿਣ ਨੂੰ ਤਾਂ ਸਰਕਾਰਾਂ ਬਹੁਤ ਕੁਛ ਕਹਿ ਕੇ ਕਰਵਾ ਦਿੰਦੀਆਂ ਯਾਰ, ਹੁਣ ਬਹੁਤ ਬੰਦੇ ਲੱਗਦੇ ਹੁੰਦੇ ਆ, ਕਰਵਾ ਦਿੰਦੇ ਕੰਮ, ਕੀ ਕਰੀਏ ਅਸੀਂ?
ਹੂੰ ਕੰਮ ਕਰਵਾ ਦਿੰਦੇ ਆ। ਸਰਪੰਚ ਸਾਹਿਬ ਦਾ ਐਟੀਟਿਊਡ ਤੁਸੀਂ ਦੇਖੋ, ਇਹ ਕਹਿੰਦਾ ਕਿ ਇਸ ਤਰੀਕੇ ਨਾਲ ਨਹੀਂ ਸੀ। ਕੀ ਲੱਗਦਾ ਪਿੰਡ ਤੁਹਾਡੇ ਮਗਰ ਆਊਗਾ?
ਆ ਰਿਹਾ ਸਪੋਰਟ ਦੇ ਵਿੱਚ ਆ ਪੂਰੇ।
ਹੂੰ
ਕੌਣ ਕਹਿੰਦਾ ਤੁਹਾਨੂੰ ਪਿੰਡ ਦੇ ਸਪੋਰਟ ਦੇ ਵਿੱਚ ਨਹੀਂ ਹੈਗਾ?
ਹੂੰ
ਜਿਨ੍ਹਾਂ ਨੇ ਵੋਟਾਂ ਪਾਈਆਂ, ਸਾਨੂੰ ਜਿਤਾਇਆ ਵਾ, ਉਹ ਸਾਡੇ ਹੱਕ 'ਚ ਆਉਣਗੇ।
ਹੂੰ ਆਉਣਗੇ, ਠੀਕ ਆ। ਜਿਹੜੇ ਲੀਡਰਾਂ ਨਾਲ ਤੁਹਾਡੀਆਂ ਫੋਟੋਆਂ, ਮੁੱਖ CM ਸਾਹਿਬ ਦੇ ਨਾਲ ਤੁਹਾਡੀ ਫੋਟੋ, ਮੰਤਰੀਆਂ ਨਾਲ ਤੁਹਾਡੀ ਫੋਟੋ, MLA ਨਾਲ ਤੁਹਾਡੀ ਫੋਟੋ, ਕੋਈ ਕਹਿੰਦਾ ਇਹ ਤਾਂ ਲੀਡਰਾਂ ਦਾ ਫੁੱਫੜ ਸੀ, ਕੋਈ ਕਹਿੰਦਾ ਇਹ ਮਾਮਾ ਸੀ, ਕੀ ਸਾਰੇ ਤੁਹਾਡੇ ਰਿਸ਼ਤੇਦਾਰ ਸੀ ਉਹ ਲੀਡਰ?
ਰਿਸ਼ਤੇਦਾਰ ਸੀਗੇ ਆਪਣੀ, ਉਹਨਾਂ ਨਾਲ ਆਉਣੀ ਜਾਣੀ, ਚੰਗਾ ਬੋਲ ਬਾਣਾ ਵਾ ਆਪਣਾ ਉਹਨਾਂ ਦੇ ਨਾਲ।
ਫਿਰ ਉਹਨਾਂ ਦੇ ਵੀ ਪੱਗ ਬਣਾਤੀ ਤੁਸੀਂ ਆ ਨਸ਼ੇ ਵਾਲੇ ਕੰਮ 'ਚ।
ਕੌਣ ਕਹਿੰਦਾ ਪੱਗ ਬਣਾਤੀ? ਓਏ ਬਸ ਉਹ ਤਾਂ ਕਹਿਣ ਦੀਆਂ ਗੱਲਾਂ, ਮੈਂ ਤੈਨੂੰ ਪਹਿਲਾਂ ਹੀ ਕਹੀ ਜਾਂਦੇ, ਬੰਦੇ ਲੱਗਦੇ ਆ, ਉਹਨਾਂ ਨੇ ਕੰਮ ਕਰਵਾਤਾ ਵਾ। ਸਾਡਾ ਉਹਦੇ ਵਿੱਚ ਕੋਈ ਇਲਾਕਾ ਦੇਖਾ ਨਹੀਂਗਾ, ਨਾ ਅਸੀਂ ਕੁਝ ਲੈ ਕੇ ਆਂਦਾ ਨਾ ਕੀਤਾ। ਹੁਣ ਬੰਦਾ ਖਾਣ ਲਈ ਵੀ ਅਸੀਂ ਸਿੰਥੈਟਿਕ ਖਾ ਖਾ ਮਰ ਜਾਈਏ, ਭੋਰਾ ਮਾੜਾ ਮੋਟਾ ਆਪਦੇ ਸਰੀਰ ਚਲਾਉਣ ਵਾਸਤੇ ਕੋਈ ਖਾਣਾ ਪੈਂਦਾ ਵਾ, ਕਿਉਂਕਿ ਹੁਣ ਉਹ ਜਿਹੇ ਹਿਸਾਬ ਨਾਲ ਸਿਸਟਮ ਹੁੰਦਾ ਵਾ, ਉਹਦੇ ਕਰਕੇ ਸਰੀਰ ਗਰਮ ਕਰਨ ਵਾਸਤੇ ਥੋੜਾ ਬਹੁਤ।
ਹੂੰ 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 ਹੂੰ
ਉਧਰ ਰਾਜਸਥਾਨ ਰਿਸ਼ਤੇਦਾਰੀ 'ਚ ਗਏ ਸੀ, ਉਹ ਕਹਿੰਦੇ ਚੰਗੀ ਚੀਜ਼ ਆ, ਤੇ ਉਹਦੇ ਕਰਕੇ ਅਸੀਂ ਉਹ ਲੈ ਕੇ ਆਏ ਸੀਗੇ। ਸੋ ਤਾਂ ਕਰਕੇ ਹੋਇਆ ਵਾ ਉਹ।
ਜਿਹੜੇ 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 ਤੁਹਾਡੇ ਤੇ ਪਹਿਲਾਂ ਚਾਰ ਪਰਚੇ ਹੋਏ ਨਸ਼ੇ ਦੇ, ਉਹ ਵੀ ਧੱਕੇ ਨਾਲ ਪਵਾਏ ਸੀ?
ਧੱਕੇ ਨਾਲ ਹੀ ਕੀਤੇ ਗਏ।
ਉਹਨੂੰ ਤਾਂ ਇਹ ਲੱਗਦਾ ਹੋਊਗਾ ਸਰਪੰਚ ਸਾਹਿਬ, ਵੋਟਾਂ ਪਾਈਆਂ ਲੋਕਾਂ ਨੇ, ਆਖਰਕਾਰ ਸਰਕਾਰ ਵੀ ਸਖਤ ਆ। ਵਿੱਚ ਲੋਕ ਇਹ ਵੀ ਕਹਿ ਰਹੇ ਆ ਵੀ ਜੋ ਇਹ ਸਾਰਾ ਆਉਂਦਾ, 2 ਮਿੰਟ ਟਾਈਮ ਦੇ ਦਿਓ ਜੀ ਬਸ, ਸਰਪੰਚ ਨਾਲ 2 ਮਿੰਟ ਗੱਲਬਾਤ ਕਰਨੀ ਆ। ਮੁਲਾਜ਼ਮ ਵੀ ਗੱਲ ਕਰ ਰਹੇ ਵੀ ਛੇਤੀ ਭੇਜਿਆ ਜਾਵੇ। ਸਰ ਮੇਰੀ ਗੱਲ ਸੁਣੋ, ਜਦੋਂ ਇੰਨੀ ਇਮਾਨਦਾਰ ਸਰਕਾਰ ਕਹਿ ਰਹੀ ਆ ਵੀ ਅਸੀਂ ਭਾਈ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਆ, ਲੋਕ ਹਮਾਇਤ ਵੀ ਭਰ ਰਹੇ ਆ, ਤੁਹਾਨੂੰ ਤਾਂ ਵੋਟਾਂ ਪਾਈਆਂ, ਤੁਸੀਂ ਇਸੇ ਪਾਰਟੀ ਦੇ ਸਰਪੰਚ ਹੋ, ਤੁਹਾਡਾ ਤਾਂ ਵੈਸੇ ਹੀ ਫਰਜ਼ ਬਣਦਾ ਸੀ ਵੀ ਇਹ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਸੀ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, 75 ਸਾਲ ਤੋਂ ਨਸ਼ਾ ਚੱਲਦਾ ਆ ਰਿਹਾ ਵਾ, ਕਿਹਦੇ ਤੋਂ ਨਸ਼ੇ ਆ? ਕਦੋਂ ਤੋਂ ਨਸ਼ੇ ਹੈਗੇ ਆ, ਕਦੋਂ ਤੋਂ ਨਸ਼ਾ ਚੱਲਦਾ ਆ ਰਿਹਾ ਵਾ? ਕਿਉਂ ਹੁਣ ਦੀਆਂ ਸਰਕਾਰਾਂ ਜਦੋਂ ਬਣ ਗਈਆਂ, ਇਹਨਾਂ ਨੂੰ ਹੁਣ ਨਸ਼ਾ ਦਿਖਣ ਲੱਗ ਗਿਆ?
ਨਹੀਂ ਦੇਖਣ ਲੱਗ ਗਿਆ, ਅਸੀਂ ਮੰਨਦੇ ਹਾਂ 75 ਦਾ ਚੱਲ ਰਿਹਾ, ਉਹਨਾਂ ਨੇ ਜਦੋਂ ਨਹੀਂ ਕੁਝ ਕੀਤਾ, ਠੀਕ ਆ, ਜੇ ਇਹਨਾਂ ਨੇ ਕੁਝ ਕਰਨਾ ਚਾਹੇ ਤਾਂ ਤੁਹਾਡਾ ਫਰਜ਼ ਨਹੀਂ ਸੀ ਵੀ ਸਾਥ ਦੇਣਾ?
ਮੈਨੂੰ ਇੱਕ ਗੱਲ ਦਾ ਜਵਾਬ ਦੇ, ਸਾਥ ਦਿੰਨੇ ਪਏ ਆ ਤੁਸੀਂ ਕਹਿੰਦੇ ਕਿਹੜਾ ਕਹਿੰਦਾ ਨਸ਼ਾ?
ਨਸ਼ਾ ਵੇਚ ਕੇ ਸਾਥ ਦਿੰਦੇ ਹੋ?
ਯਾਰ ਮੈਂ ਤਾਂ ਉਹੀ ਗੱਲ ਕਹਿਣਾ, ਤੂੰ ਇੱਕ ਗੱਲ ਦਾ ਮੈਨੂੰ ਜਵਾਬ ਦੇ ਦੇ। ਮੈਂ ਜੰਨ ਗੱਡੀ ਦੇ ਵਿੱਚ ਫੜਿਆ ਗਿਆ ਵਾਂ।
ਅੱਛਾ, ਜਿੰਨ ਗੱਡੀ ਆ ਤੁਹਾਡੇ ਕੋਲੇ?
ਜੰਨ ਗੱਡੀ ਸੀਗੀ, ਠੀਕ ਆ, ਤੇ ਜੰਨ ਗੱਡੀ ਦੇ ਵਿੱਚ 50 ਕਿਲੋ ਭੁੱਕੀ ਟਿਕ ਜੂ? 50 ਕਿਲੋ ਦਾ ਭੁੱਕੀ ਦਾ ਬੋਰਾ ਟਿਕ ਜੂ ਜਾਂ ਕੋਈ ਹੋਰ?
ਜਿਹਨੇ ਟਿਕਾਉਣੀ ਆ ਉਹ ਤਾਂ 5 ਕੁਇੰਟਲ ਵੀ ਟਿਕਾ ਲਊਗਾ।
ਆਏ ਕਿਵੇਂ ਟਿਕ ਜਾਂਦੀ? ਫਿਰ ਤਾਂ ਬਾਹਰ ਦੇਖਣੀ ਸੀਗੀ ਉਹ, ਸਾਡੀ ਗੱਡੀ 'ਚ ਬਰਾਮਦ ਕਿਵੇਂ ਹੋਊਗੀ? ਜੇ ਬਰਾਮਦ ਹੋ ਗਈ ਤਾਂ ਇਹਨਾਂ ਨੇ ਕਿ ਸਾਨੂੰ ਪੇਸ਼ ਕਰਕੇ ਦਿਖਾਓ, ਜਿੰਨੀ ਬਰਾਮਦ ਹੋਈ ਆ ਸਾਰੀ ਪੇਸ਼ ਕਰੋ।
ਹੂੰ ਕਰਨਗੇ, ਉਹ ਤਾਂ ਚੈੱਕ
ਉਹਦੇ ਵਿੱਚ ਉਹ ਯਾਰ ਉਹ ਤਾਂ ਮੇਰੀ ਗੱਲ ਸੁਣੋ, ਜੇ ਹੁਣ ਤੇ ਤੇਰੇ ਕੋਲ ਪਾਈਏ ਨਿਕਲੀ ਤੇ ਬਰਾਮਦ ਤਾਂ ਫਿਰ ਜਿੱਥੋਂ ਮਰਜ਼ੀ ਲਿਆ ਕੇ ਪਾਉਣ ਉਹ, ਕਿਉਂਕਿ ਉਹਨਾਂ ਕੋਲ ਤਾਂ ਢੇਰਾਂ ਦੇ ਢੇਰ ਲੱਗੇ ਪਏ ਆ। ਜਿਨ੍ਹਾਂ ਨੇ ਪਾਉਣੀ ਉਹ ਪਾ ਹੀ ਦੇਣੀ ਆ। ਉਹਨਾਂ ਨੇ 50 ਗ੍ਰਾਮ ਤੋਂ ਲੈ ਕੇ ਤੇ ਭਾਵੇਂ 50 ਕਿਲੋ, 500 ਕਿਲੋ ਵੀ ਪਵਾ ਲਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਜੇ ਇਹ ਜਿਵੇਂ ਫੜੇ ਗਏ ਹੋ, ਸਰਕਾਰ ਹੁਣ ਬਹੁਤ ਸਖਤ ਆ, ਤੁਹਾਡੇ ਘਰ ਤੇ ਬੁਲਡੋਜ਼ਰ, ਤੁਹਾਡੀ ਪ੍ਰਾਪਰਟੀ ਦੀ ਸਾਰੀ ਜਿਹੜੀ ਜਾਂਚ ਹੋਊਗੀ?
ਪ੍ਰਾਪਰਟੀ ਦਾ ਸਾਨੂੰ ਕਿਹੜਾ ਡਰ ਆ? ਅਸੀਂ ਕਿਹੜਾ ਵੇਚਦੇ ਆ? ਜਾਂ ਤਾਂ ਸਾਨੂੰ ਡਰ ਹੋਵੇ ਕਿਸੇ ਚੀਜ਼ ਦਾ ਫੇਰ ਅਸੀਂ ਤਾਂ ਕਿ 70 ਕਿਲੋ ਯਾਰ ਕਿਹਨੂੰ ਲਿਆ ਕੇ ਦੇਣੀ ਆ, 50 ਕਿਲੋ ਕਿਹਨੂੰ ਲਿਆ ਕੇ ਦੇਣੀ ਆ?
ਕਿਹਨੂੰ ਲਿਆ ਕੇ ਦੇ ਰਹੇ ਸੀ 70
ਯਾਰ ਕਹਿਣ ਦੀਆਂ ਗੱਲਾਂ ਤੇ ਲੱਗਿਆ ਪਿਆ ਤੂੰ ਵੀ। ਮੈਨੂੰ ਇੱਕ ਗੱਲ ਦਾ ਜਵਾਬ ਦੇ ਪਹਿਲਾਂ। ਤੂੰ ਹਰ ਇੱਕ ਦੇ ਜਾ ਕੇ ਮੈਕ ਦੇ ਦੇਣਾ, ਤੂੰ ਮੇਰੇ ਵੀ ਜਾ ਕੇ ਮੈਕ ਆ ਕੇ ਦਿੱਤਾ ਵਾ, ਠੀਕ ਆ, ਤੇ ਤੂੰ ਇੱਕ ਗੱਲ ਦਾ ਜਵਾਬ ਦੇ ਮੈਨੂੰ ਵੀ ਕੀ ਸਬੂਤ ਸੀਗਾ? ਮੇਰੇ ਕੋਲ ਤਾਂ ਉਹ ਪਾਈ ਆ ਕਦ ਨਹੀਂ
ਸਬੂਤ ਤਾਂ ਸਾਰੇ ਤਾਂ ਪੁਲਿਸ ਵਾਲੇ ਇਨਕੁਆਰੀ ਲਾਉਣਗੇ ਅੱਗੇ ਅੱਗੇ। ਇੱਕ ਵੇਖੋ, ਜ਼ਿੰਮੇਵਾਰ ਲੋਕ ਹੁੰਦੇ ਆ, ਵੇਖੋ ਇੱਕ ਪੁਲਿਸ ਹੋ ਗਈ, ਇੱਕ ਇਹ ਹੋ ਗਏ, ਜਾਂ ਜਿਹੜਾ ਬੰਦਾ ਸਰਕਾਰ ਦੇ ਵਿੱਚ ਆ ਗਿਆ, ਕੋਈ ਅਫਸਰ ਹੋਵੇ ਭਲਾ, ਉਹ ਇੱਕ ਜ਼ਿੰਮੇਵਾਰ ਸਮਾਜ ਪ੍ਰਤੀ ਉਹਦਾ ਇੱਕ ਜਿਹੜੀ ਆ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਉਹਨੇ ਭਾਈ ਚੰਗੇ ਕੰਮ ਕਰਨੇ ਆ, ਠੀਕ ਆ। ਇਧਰੋਂ ਨਿੰਮ ਵੀ ਮੇਰੇ ਵੱਜ ਰਹੀ ਆ, ਪਰ ਮੈਨੂੰ ਇੱਕ ਗੱਲ ਦੱਸੋ ਸਰ, ਇੱਧਰ ਉਧਰੋਂ ਬੀਬੀ ਫੜੀ ਗਈ ਆ ਇੱਕ ਪੁਲਿਸ ਵਾਲੀ, ਵੇਖ ਲਓ ਹਨਾ, ਉਹਨੇ ਕੀ ਕੰਮ ਕੀਤਾ, ਉਧਰੋਂ ਤੁਸੀਂ ਆਹ ਕਰਨ ਲੱਗੇ ਹੋ, ਕਿੱਥੇ ਯਾਰ?
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਯਾਰ, ਜੇ ਮੈਂ ਨਸ਼ਾ ਹੀ ਵੇਚਦਾ ਹੁੰਦਾ ਤੇ ਮੇਰੇ ਥੱਲੇ ਨਾ ਥਾਰ ਹੁੰਦੀ, ਮੇਰੇ ਥੱਲੇ ਜੈਨੀ ਕਿਉਂ ਆ?
ਨਹੀਂ, ਹੁਣ ਸਾਰੇ ਨਸ਼ਾ ਵੇਚਣ ਵਾਲੇ ਤਾਂ ਨਹੀਂ ਜਿਨ੍ਹਾਂ ਕੋਲੇ ਥਾਰ ਆ ਸਰ।
ਠੀਕ ਆ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਯਾਰ ਵੀ ਮੇਰੇ ਹੱਥਾਂ ਦੇ ਵਿੱਚ ਛਾਪਾਂ ਪਾਈਆਂ ਹੁੰਦੀਆਂ ਸੋਨੇ ਦੀਆਂ, ਠੀਕ ਆ, ਮੇਰੇ ਹੱਥਾਂ ਦੇ ਵਿੱਚ ਛਾਪਾਂ ਪਾਈਆਂ ਹੁੰਦੀਆਂ, 16 ਪ੍ਰੋ ਮੈਕਸ ਮੇਰੇ ਹੱਥ ਦੇ ਵਿੱਚ ਹੁੰਦਾ, ਮੇਰੇ ਕੋਲ ਤਾਂ ਬਟਨਾਂ ਵਾਲਾ ਫੋਨ ਆ।
ਬਟਨ ਵਾਲਾ, ਪਰ ਉਹ ਤਾਂ ਮੈਂ ਮੰਨਦਾ ਬਟਨ ਵਾਲਾ ਫੋਨ ਹੈ, ਰੁਮਾਲ ਵੀ ਫੁੱਲਾਂ ਵਾਲਾ ਬੰਨੀ ਬੈਠੇ।
ਓਏ ਓਏ ਯਾਰ, ਉਹ ਤਾਂ ਉੱਥੇ ਰਿਸ਼ਤੇਦਾਰ ਰਾਜਸਥਾਨ ਸੀਗੇ ਅਸੀਂ, ਉਹ ਘੁੰਮਣ ਗਏ, ਉਹਨਾਂ ਨੇ ਕਹਿੰਦੇ ਆਹ ਲੈ ਲੈ ਇਹ ਗੁਲਾਬੀ ਜਾਂ ਆਹ ਲਾ, ਊਂ ਹੀ ਬਸ ਹਾਂ, ਉਵੇਂ ਹੀ ਉਵੇਂ ਚੱਕ ਲੈ ਬਾ ਮੋ ਜਨ ਆ।
ਲੈ ਲਿਆ। ਤੁਹਾਡੇ ਕੋਲੇ ਕੋਈ ਉਹ ਇਦਾਂ ਥਾਰ ਗੱਡੀ ਨਹੀਂ?
ਜੇ ਇੰਨੇ ਵਾਲੇ ਹੁੰਦੇ ਤਾਂ ਫਿਰ ਅਸੀਂ ਚੰਗੀਆਂ ਗੱਡੀਆਂ ਨਾ ਰੱਖ ਲੈਂਦੇ, ਛਾਪਾਂ ਛੱਲੇ ਨਾ ਪਾ ਲੈਂਦੇ, ਫੋਨ ਨਾ ਮਹਿੰਗੇ ਲੈ ਲੈਂਦੇ।
ਨਹੀਂ, ਫਿਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਇੱਕ ਬਹੁਤ ਭੈੜਾ ਅਕਸ ਪੈਂਦਾ ਸਮਾਜ ਤੇ ਵੀ ਯਾਰ ਜਦੋਂ ਮੁਖੀ ਸਰਪੰਚ ਹੀ ਬੰਦੇ ਆਹ ਕੰਮ ਕਰਨ ਲੱਗ ਜਾਂਦੇ ਆ ਤੇ ਕਿੱਡੀ ਢਾਹ ਲੱਗਦੀ ਆ?
ਉਹ ਯਾਰ ਢਾਹ ਲੱਗਦੀ ਹੁਣ ਕਹਿਣ ਦੀਆਂ ਗੱਲਾਂ, ਮੈਂ ਤੈਨੂੰ ਪਹਿਲਾਂ ਹੀ ਕਹੀ ਜਾਂਦਾ ਵਾਂ ਵੀ ਜਦੋਂ ਕਿਸੇ ਦੀ ਛਵੀ ਨੂੰ ਖਰਾਬ ਕਰਨਾ ਹੋਵੇ ਉਦੋਂ ਉੱਤੇ ਬਹੁਤ ਜ਼ਿਆਦਾ ਬਲੇਮ ਲਾਏ ਜਾਂਦੇ ਆ।
ਨਹੀਂ, ਫਿਰ ਤੁਸੀਂ ਉੱਥੇ ਨਹੀਂ ਰੌਲਾ ਪਾਇਆ ਜਦੋਂ ਤੁਹਾਨੂੰ ਅਰੈਸਟ ਕੀਤਾ ਪੁਲਿਸ ਨੇ ਕੀਤਾ ਉਦੋਂ?
ਇਹ ਰੌਲਾ ਮੈਨੂੰ ਇੱਕ ਗੱਲ, ਰੌਲਾ ਕਿੰਨੇ ਬੰਦਿਆਂ ਨੇ ਪਾਇਆ ਅੱਜ ਤੱਕ? ਜਿਹੜੇ ਝੂਠੇ ਫੜੇ ਜਾਂਦੇ ਰੌਲਾ ਤਾਂ ਪਾਉਣ ਹੀ ਨਹੀਂ ਦਿੰਦੇ।
ਨਹੀਂ
ਜਦੋਂ ਮੋਰਾਂ ਦੇ ਵਿੱਚ ਟੰਬਾ ਛੱਡਦੇ ਆ, ਤੂੰ ਰੌਲਾ ਪਾ ਲੇਗਾ?
ਨਹੀਂ, ਤੁਹਾਨੂੰ ਉੱਥੋਂ ਕੁੱਟ ਕੇ ਲਿਆ ਟੂਲ ਤੋਂ?
ਲੈ ਗਏ ਆ, ਟੁੱਟ ਕੇ ਖਿੱਚ ਕੇ ਲੈ।
ਨਹੀਂ, ਟੂਲ ਤੋਂ ਕੁੱਟ ਕੇ ਲਿਆ।
ਹਾਂ, ਟੋਲ ਵਾਲਿਆਂ ਨੇ ਮੇਰੀ ਗੱਲ ਪੂਰਾ ਮੈਨੂੰ ਕਿਤੇ ਯਾਰ ਫੋਨ ਹੀ ਖੋਲਿਆ ਜਦੋਂ, ਫਿਰ ਕਿੱਥੇ ਗੱਲ ਕਰਾਂ ਦਾ?
ਨਹੀਂ, ਉੱਥੇ ਤੁਸੀਂ ਉੱਥੇ ਰੌਲਾ ਪਾਉਣਾ ਸੀ ਵੀ ਦੇਖੋ, ਤੁਸੀਂ ਉੱਥੇ ਕਿਸੇ ਮੰਤਰੀ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ?
ਬਟਨ ਵਾਲਾ ਫੋਨ ਆ ਮੇਰਾ, ਮੇਰੇ ਕੋਲ ਅਗਲਾ ਟੱਚ ਵੀ ਆ, ਉਂਗਲ ਮਾਰੀ ਤੇ ਚੱਲ ਵੀ ਲੱਗ ਗਿਆ।
ਲਓ ਜੀ, ਕਹਿੰਦੇ ਭੁੱਕੀ ਇੰਨੀ ਫੜੀ ਗਈ, ਨਸ਼ਾ ਇੰਨਾ ਫੜੇਗਾ, ਪਰ ਕਹਿੰਦੇ ਜਿਹੜਾ ਬਟਨਾਂ ਵਾਲਾ ਸਿਰਫ ਤੇ ਸਿਰਫ ਸਾਡੇ ਕੋਲੇ ਉਹੀ ਮੋਬਾਈਲ ਆ, ਸਾਡੇ ਕੋਲੇ ਹੋਰ ਹੈ ਹੀ ਕੁਛ ਨਹੀਂ। ਇਹ ਗੱਲ ਪਰ ਇਹ ਤਾਂ ਨਹੀਂ ਹੋ ਸਕਦਾ ਸਰਪੰਚ ਸਾਹਿਬ ਨਿੱਕੇ ਤੋਂ ਨਿੱਕੇ ਬੱਚੇ ਕੋਲੇ ਸਕਰੀਨ ਵਾਲਾ ਫੋਨ ਹੈਗਾ।
ਸਾਡੇ ਕੋਲ ਤਾਂ ਬਟਨ ਵਾਲਾ ਫੋਨ ਆ ਜੀ, ਠੀਕ ਆ। ਸਰਪੰਚੀ ਦੇ ਵਿੱਚ ਤਾਂ ਬੰਦੇ ਖਾ ਕੇ ਦਾਰੂਆਂ ਪੀ ਪੀ ਕੇ ਵੇਚਣੇ ਪੈ ਗਏ ਪੈਸੇ ਆਪਦੇ ਲਾ, ਪੈਲੀ ਵੀ ਵੇਚੀ ਆ, ਖਵਾਇਆ ਪਿਆ ਦਾਰੂ ਪਿਆਈ ਆ।
ਤੁਸੀਂ ਕਿੰਨੀ ਪੈਲੀ ਵੇਚੀ ਆ?
70 80 ਹਜ਼ਾਰ, 70 80 ਹਜ਼ਾਰ ਦੇ ਤਾਂ ਖੀਰੇ ਹੀ ਖਾ ਗਏ ਆ।
ਨਹੀਂ, ਪੈਲੀ ਕਿੰਨੀ ਵੇਚੀ ਆ?
ਪੈਰੀ 2 ਕਿੱਲੇ ਵੇਚੇ ਆ।
ਕਿੰਨੀ ਸੀ ਤੁਹਾਡੇ ਕੋਲ, ਕਿੰਨੀ ਪੈਲੀ ਸੀ?
ਆਪਣੇ ਕੋਲ 5 ਸੀਗੇ।
5 ਚੋਂ 2 ਕਿੱਲੇ। ਕਹਿੰਦਾ ਮੈਂ ਤਾਂ ਜ਼ਮੀਨ ਵੇਚ ਕੇ ਸਰਪੰਚ ਬਣਿਆ, ਮੈਂ ਕੋਈ ਧੱਕੇ ਨਾਲ ਨਹੀਂ ਬਣਿਆ, ਮੈਂ ਕਾਗਜ਼ ਵੀ ਭਰਨ ਦਿੱਤੇ ਆ ਸਾਰਿਆਂ ਨੂੰ, ਇਦਾਂ ਦੀ ਮੇਰੀ ਕੋਈ ਗੱਲ ਨਹੀਂ, ਮੈਨੂੰ ਪੁਲਿਸ ਧੱਕੇ ਨਾਲ ਲਿਆਈ ਆ। ਤੁਹਾਨੂੰ ਜਿਹੜੇ ਲੀਡਰਾਂ ਦੇ ਨਾਲ ਤੁਹਾਡੀਆਂ ਫੋਟੋਆਂ ਵਾਇਰਲ ਹੋ ਗਈਆਂ, ਕੀ ਉਹ ਲੱਗਦਾ ਵੀ ਤੁਹਾਡੇ ਮਗਰ ਹਮਾਇਤ ਤੇ ਆਉਣਗੇ?
ਆਉਣਗੇ, ਜਦੋਂ ਆਪਾਂ ਬਣੀ ਆਪਣੀ ਉਹਨਾਂ ਦੇ ਨਾਲ, ਆਉਣ ਵਾਲੀਆਂ ਸਰਕਾਰਾਂ ਦੇ ਨਾਲ ਖੜੇ ਆ ਆਪਾਂ ਤੇ ਸਾਡੇ ਨਾਲ ਖੜਨਗੇ ਉਹ।
ਇਹ ਤਾਂ ਫਿਰ ਇਹ ਗੱਲ ਹੋ ਗਈ ਵੀ ਜਿਵੇਂ ਪੁਲਿਸ ਵਾਲੀ ਦੀ ਕੋਈ ਜਾਂਚ ਨਹੀਂ ਹੋ ਰਹੀ, ਉਹਦੇ ਕਹਿੰਦੇ ਵੀ IPS ਵੱਡੇ ਅਫਸਰ ਨਾਲ ਕਿਤੇ ਨਾ ਕਿਤੇ ਸੰਬੰਧ ਜੁੜਦੇ ਆ, ਉਹਨੂੰ ਦਬਾਇਆ ਜਾ ਰਿਹਾ, ਇਹ ਕੀਤਾ ਜਾ ਰਿਹਾ। ਤੁਹਾਨੂੰ ਲੱਗਦਾ ਵੀ ਜੇ MLA ਜਾਂ ਮੰਤਰੀ ਤੁਹਾਡੇ ਨਸ਼ੇ ਦੇ ਕੰਮ 'ਚ ਪਿੱਛੇ ਆਉਣਗੇ ਤਾਂ ਲੋਕ ਲਾਹਨਤਾਂ ਪਾਉਣਗੇ?
ਜਦੋਂ ਨਸ਼ਾ ਹੈ ਹੀ ਨਹੀਂ ਸੀ ਫਿਰ ਨਸ਼ੇ ਦੇ ਪਿੱਛੇ ਆਉਣਗੇ।
ਸਰ ਜੀ, ਨਸ਼ਾ ਨਹੀਂ, ਹੋਰ ਤੁਹਾਡੇ ਕੋਲੋਂ ਕੀ ਇਹੋ ਜਿਹਾ ਫੜਿਆ ਜਿਹੜਾ ਤੁਹਾਡੇ ਕੋਲ ਰੂਹ ਫੜ ਲਈ, ਜਦੋਂ ਗੱਲ ਹੀ ਨਸ਼ੇ ਦੀ ਚੱਲ ਰਹੀ ਹੈ, ਐਡੀ ਪੋਸਟ ਚੱਲੀ ਆ।
ਉਹ ਯਾਰ ਕਹਿਣ ਨੂੰ, ਉਹ ਕਹਿਣ ਨੂੰ ਕਹੀ ਜਾਂਦੇ ਯਾਰ, ਬਹੁਤ ਗੱਲਾਂ ਹੁੰਦੀਆਂ ਹੁੰਦੀਆਂ ਵਾ।
ਹੂੰ
ਤੇ 75 ਸਾਲ ਤੋਂ ਜਿੰਨਾਂ ਕੋਲੇ ਹੈਗੇ ਆ, ਤੂੰ ਮੈਨੂੰ ਇਹ ਗੱਲ ਦੱਸ ਦੇ, ਉਹਨਾਂ ਨੇ ਕੁਛ ਕੀਤਾ ਵਾ?
ਹੂੰ ਹੂੰ
ਉਹਨਾਂ ਨੇ ਕੁਛ ਕੀਤਾ ਕਿ ਨਹੀਂ, ਦੱਸ ਦੇ ਮੈਨੂੰ। ਓ ਯਾਰ ਨਾ ਖੱਟੋ।
ਸਰ ਜੀ, 2 ਮਿੰਟ ਗੱਲ, 2 ਮਿੰਟ। ਲਓ ਜੀ, ਸਰਪੰਚ ਸਾਹਿਬ ਨੂੰ ਲੈ ਗਏ। ਅਸਲ ਦੇ ਵਿੱਚ ਤੁਹਾਨੂੰ ਗੱਲ ਇਹ ਦਿਖਾਈ ਹੈਗੀ ਕਿਉਂਕਿ ਇੱਧਰ ਵੀ ਜਿੰਦਾ ਲੱਗਿਆ ਹੋਇਆ ਹੈ, ਪਿਛਲਾ ਗੇਟ ਸੀਗਾ ਥਾਣੇ ਦਾ ਜਿਹੜਾ ਹਨਾ, ਤੁਹਾਨੂੰ ਇਹ ਦਿਖਾਈ ਆ ਜਿਹੜਾ ਮਾਮਲਾ ਭਾਰੀ ਹੋਇਆਗਾ, ਪਰ ਸਮਝਣੀਆਂ ਪੈਣੀਆਂ, ਸਰਪੰਚ ਇਨਕਾਰੀ ਹੋ ਗਿਆ, ਪਰ ਇਹ ਫੜੇ ਜਾਂਦੇ ਨੇ। ਪਰ ਮੈਂ ਕਹਿੰਦਾ ਵੀ ਜਦੋਂ ਤੁਸੀਂ ਮੁਖੀ ਬਣ ਜਾਓ, ਸਮਾਜ ਦੇ ਵਿੱਚ ਤੁਹਾਡੀ ਇੱਕ ਤਸਵੀਰ ਬਣ ਜੇ, ਉਦੋਂ ਇਹ ਗਲਤ ਕੰਮ ਨਾ ਕਰਿਆ ਕਰੋ, ਉਦੋਂ ਇਹ ਚੀਜ਼ਾਂ ਕਰਨੀਆਂ ਨਹੀਂ ਸੋਭਾ ਬਣਦੀਆਂ। ਪਰ ਸਰਪੰਚ ਹੈ ਜਿਹੜਾ ਟੰਗਿਆ ਗਿਆ, ਕੋਈ ਕਹਿੰਦਾ ਫੁੱਫੜ ਸੀ, ਕੋਈ ਕਹਿੰਦਾ ਸੀ ਮਾਮਾ, ਪਰ ਬਲੇਡ ਤਾਂ Maluka TV ਨੇ ਤੁਹਾਨੂੰ ਸੱਚ ਦਿਖਾਉਣਾ ਸੀ, ਦਿਖਾਤਾ। ਜੁੜੇ ਰਹੋ Maluka TV ਨਾਲ। ਸਤਿ ਸ਼੍ਰੀ ਅਕਾਲ।